ਜਾਂਦੀ। ਪੈਸੇ ਕਦੇ ਨਾਲ ਨਹੀਂ ਜਾਂਦੇ ਬਾਈ ਕਿਸੇ ਦੇ, ਇੱਥੇ ਹੀ ਰਹਿ ਜਾਂਦੇ ਆ।
ਹੂੰ
ਸ਼ੌਂਕ ਆ ਉਹਦੇ ਪਗਾ ਲੈਣੇ ਚਾਹੀਦੇ ਆ। ਤੇ ਇਹ ਮੰਨ ਕੇ ਚੱਲੋ ਵੀ ਥੋੜਾ ਸਮਾਂ ਹੁੰਦਾ ਬੰਦੇ ਕੋਲੇ ਸ਼ੌਂਕ ਪਗਾਉਣ ਨੂੰ, ਤੇ ਜਦੋਂ ਬੰਦਾ ਬੁੜਾ ਹੋ ਜਾਂਦਾ, ਗੋਡੇ ਗਾਡੇ ਜੇ ਦੁਖਣ ਲੱਗ ਜਾਂਦਾ, ਫਿਰ ਮੁੜ ਕੇ ਕੋਈ ਸ਼ੌਂਕ ਸ਼ੌਂਕ ਨਹੀਂ ਪੂਰੇ ਹੁੰਦੇ।
ਹੂੰ
ਫਾਰਮ ਤੇ ਇੱਕ ਘੋੜਾ ਵੇਚ ਕੇ ਫਾਰਮ ਤੇ ਆਪਾਂ ਚਾਰ ਘੋੜੇ ਆ ਹੁਣ ਆਪਣੇ ਕੋਲੇ, ਤੇ ਚਾਰ ਪੰਜ ਜਾਨਵਰ ਦੂਜੇ ਆ।
ਹਾਂ
ਜੇ ਹੁਣ ਆਪਾਂ ਐਫ ਡੀ ਕਰਾਉਂਦੇ ਤਾਂ ਫਿਰ ਐਫ ਡੀ ਰਹਿ ਜਾਂਦੀ ਇਕੱਲੀ।
ਹਾਂ, ਐਫ ਡੀ ਰਹਿ ਜਾਂਦੀ।
ਹਾਂ, ਉਹ ਐਫ ਡੀ ਕੰਮ ਨਹੀਂ ਨਾ ਕਰਦੀ। ਜਿਹੜੀ ਆਹ ਚੀਜ਼ ਹੈ, ਇਹ ਸਵਾਦ ਆਉਂਦਾ ਜਿਹੜਾ ਜ਼ਿੰਦਗੀ ਜਿਉਣ ਦਾ ਤੇ ਨਜ਼ਾਰੇ ਲੈਣ ਦਾ, ਉਹ ਐਫ ਡੀ ਨਹੀਂ ਨਾ ਜਾਂਦੀ।
ਹਾਂ। ਹੂੰ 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 ਹੂੰ
ਪੈ ਇਹ ਦੁਨੀਆ ਮਗਰ ਚੱਲ ਕੇ ਆਪਦੇ ਸ਼ੌਂਕ ਪੂਰੇ ਨਹੀਂ ਹੁੰਦੇ ਜੀ।
ਪੂਰੇ ਨਹੀਂ ਹੁੰਦੇ, ਬਿਲਕੁਲ ਸਹੀ ਕਿਹਾ ਡਾਕਟਰ ਸਾਹਿਬ। ਉਹ ਇਨਾਮ ਲੈ ਕੇ।
ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਾਂ ਤਾਂ ਸਾਰੇ ਜਾਨਵਰਾਂ ਨਾਲ ਹੀ ਖੁਸ਼ੀ ਹੁੰਦੀ ਹੈ। ਹੁਣ ਉਹ ਤਾਂ ਬਾਕੀ ਸਾਡੀ ਚੱਲ ਆਇਆ ਵੀ ਸਾਡਾ ਨਾਂ ਕਰਿਆ ਉਹਨੇ ਬਹੁਤ ਜ਼ਿਆਦਾ।
ਹਾਂ,
ਅਸੀਂ ਵੀ ਅੱਠ ਦਸ ਸਾਲਾਂ ਬਾਅਦ ਕਿਤੇ ਜਾ ਕੇ ਦੁਬਾਰੇ ਸ਼ੋਅ 'ਚ ਆਏ ਜੀ।
ਅੱਛਾ, ਉਹਦਾ ਕਾਰਨ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਮੈਂ ਤੁਹਾਡੇ ਆਪ ਦੇ YouTube, Facebook, Instagram channel vintage culture ਤੇ। ਤੇ ਅਸੀਂ ਪਹੁੰਚੇ ਆ ਸ਼ਹਿਰ ਬਠਿੰਡਾ, ਸ਼ਹਿਰ ਤੇ ਜ਼ਿਲ੍ਹਾ ਬਠਿੰਡਾ, ਪਿੰਡ ਬਾਘਾ। ਬਾਘੇ 'ਚ ਇੱਕ ਸੋਹਣਾ ਜਿਹਾ ਫਾਰਮ ਜਿੱਥੇ ਸਾਡੇ ਸਤਿਕਾਰਯੋਗ ਡਾਕਟਰ ਗੁਰਸੇਵਕ ਜੀ ਰਹਿੰਦੇ ਨੇ। ਤੇ ਅੱਜ ਇਹ ਵੀਡੀਓ ਉਹਨਾਂ ਲੋਕਾਂ ਲਈ ਜ਼ਰੂਰ ਭੇਜਿਓ ਘੋੜਿਆਂ ਵਾਲੇ, ਜਿਹੜੇ ਕਹਿੰਦੇ ਆ ਘੋੜੇ ਵਾਲੇ ਐਂ ਤੁਰੇ ਫਿਰਦੇ ਆ। ਤੇ ਆ ਦੱਸਦੇ ਆ ਤੁਹਾਨੂੰ ਤੇ ਡਾਕਟਰ ਸਾਹਿਬ ਤੋਂ ਪੁੱਛਦੇ ਆ ਕਿ ਘੋੜਿਆਂ ਨੇ ਕੀ ਦਿੱਤਾ ਡਾਕਟਰ ਸਾਹਿਬ ਨੂੰ। ਤੇ ਵੀਡੀਓ ਜ਼ਰੂਰ ਉਹਨਾਂ ਨੂੰ ਭੇਜਿਓ ਜਿਹੜੇ ਤੁਹਾਨੂੰ ਕਹਿੰਦੇ ਆ ਕਿ ਘੋੜਿਆਂ ਨੇ ਤਾਂ ਐਂ ਤੁਰੇ ਫਿਰਦੇ ਆ ਤੇ ਵਿਹਲੇ ਨੇ, ਤੇ ਉਹਨਾਂ ਨੂੰ ਜ਼ਰੂਰ ਦੱਸਿਓ। ਤੇ ਪਹਿਲਾਂ ਤਾਂ ਨਿੱਘਾ ਸਵਾਗਤ ਕਰਦੇ ਆ ਡਾਕਟਰ ਸਾਹਿਬ ਦਾ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ,
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਕਿਵੇਂ ਹੋ ਡਾਕਟਰ ਸਾਹਿਬ?
ਵਧੀਆ ਜੀ,
ਵੈਸੇ ਤਾਂ ਡਾਕਟਰ ਸਾਹਿਬ ਨੂੰ ਸਾਰੇ ਘੋੜਾ ਪ੍ਰੇਮੀ ਜਾਣਦੇ, ਜਿਹੜੇ ਨਵੇਂ ਸਰੋਤੇ ਨੇ ਮੈਂ ਦੱਸਦਾ ਡਾਕਟਰ ਗੁਰਸੇਵਕ ਜੀ ਨੇ ਜੋ ਵੈਟਰਨਰੀ ਡਾਕਟਰ ਨੇ। ਬਾਕੀ ਇੰਟਰੋਡਕਸ਼ਨ ਡਾਕਟਰ ਸਾਹਿਬ ਆਪਣਾ ਆਪ ਦੇਣਗੇ। ਤੇ ਡਾਕਟਰ ਸਾਹਿਬ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ, ਤੁਸੀਂ ਸਾਨੂੰ ਸੱਦਿਆ ਆਪਦੀ ਪਿੰਡ, ਆਪਦੇ ਸੋਹਣੇ ਜਿਹੇ ਫਾਰਮ ਤੇ।
thank you sir.
ਤੇ ਕਿਵੇਂ ਹੋ ਤੁਸੀਂ, ਠੀਕ ਹੋ?
ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ ਹੋ?
ਬਹੁਤ ਵਧੀਆ ਡਾਕਟਰ ਸਾਹਿਬ, ਚੜ੍ਹਦੀ ਕਲਾ ਜੀ, ਧੰਨਵਾਦ ਜੀ।
welcome ਹੈ ਤੁਹਾਡਾ।
ਤੇ ਇੱਕ ਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ 'ਚ ਘੋੜਿਆਂ ਦਾ ਮੇਲਾ ਲੱਗਾ ਜੀ, ਅਸੀਂ ਉਹ ਦੇਖਣ ਆਏ ਹਾਂ ਤੇ ਨਾਲ ਅਸੀਂ ਤੁਹਾਡੇ ਦਰਸ਼ਨ ਕਰਨ ਆਏ ਹਾਂ
ਹਾਂਜੀ ਹਾਂਜੀ, ਠੀਕ ਹੈ। ਨਹੀਂ, ਬਹੁਤ ਵਧੀਆ ਉਪਰਾਲਾ ਹੈ ਐਤਕੀ ਤਲਵੰਡੀ ਸਾਬੋ ਦਮਦਮਾ ਸਾਹਿਬ ਸਟੇਟੀ ਦਾ, ਤੇ ਉਹਨਾਂ ਨੇ ਬਹੁਤ ਵਧੀਆ ਮੇਲਾ ਲਾਇਆ।
ਜੀ। ਜੀ।
ਤੇ ਪਹੁੰਚਣ ਮੇਲੇ 'ਚ ਸਾਰੇ ਜਣੇ।
ਹੂੰ
ਉਨੱਤੀ ਤੋਂ ਲੈ ਕੇ ਤੇ ਚਾਰ ਫਰਵਰੀ ਤੱਕ ਮੇਲਾ ਚੱਲ ਰਿਹਾ ਆਪਣਾ, ਤੇ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ।
ਹੂੰ ਜੀ
ਤੇ ਨਾਲੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਨਾਲੇ ਮੇਲੇ ਦੇ ਦਰਸ਼ਨ ਕਰਕੇ ਜਾਣ ਜੀ।
ਜੀ ਜੀ।
ਸਾਰੇ ਘੋੜਾ ਪ੍ਰੇਮੀਆਂ ਨੂੰ ਤੇ ਆਮ ਲੋਕਾਂ ਨੂੰ ਵੀ ਬੇਨਤੀ ਹੈ ਵੀ ਇੱਕ ਵਾਰੀ ਮੇਲੇ 'ਚ ਜ਼ਰੂਰ ਦਰਸ਼ਨ ਦੇ ਕੇ ਜਾਣ।
ਹੂੰ ਹੂੰ ਇੱਕ ਡਾਕਟਰ ਸਾਹਿਬ ਮੈਂ ਸਟਾਰਟਿੰਗ 'ਚ ਗੱਲ ਕਹੀ ਕਿ ਇਹ ਉਹਨਾਂ ਲੋਕਾਂ ਲਈ ਸੁਨੇਹਾ ਹੈ ਜੋ ਲੋਕ ਕਹਿੰਦੇ ਘੋੜੇ ਵਾਲੇ ਤਾਂ ਹੀ ਤੁਰੇ ਫਿਰਦੇ ਤੇ ਵਿਹਲੇ ਨੇ, ਤੇ ਦੱਸਿਓ ਮਾੜਾ ਜਿਹਾ ਕਿ ਤੁਹਾਨੂੰ ਘੋੜਿਆਂ ਨੇ ਕੀ ਦਿੱਤਾ?
ਹਾਂਜੀ, ਆ ਸਾਰਾ ਕੁਝ ਘੋੜਿਆਂ ਨੇ ਦਿੱਤਾ ਜੀ, ਜੋ ਤੁਸੀਂ ਦਿਖਾਤਾ, ਘੋੜੇ, ਫਾਰਮ, ਨਾਂ, ਇਹ ਸਾਰਾ ਘੋੜਿਆਂ ਨੇ ਦਿੱਤਾ ਜੀ, ਘੋੜਿਆਂ ਦੀ ਦੇਣ ਹੈ ਜੀ।
ਹੂੰ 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 ਤੁਹਾਡੇ ਕੋਲ ਘੋੜਾ ਸੀਗਾ ਜਿਹੜਾ ਪਹੁੰਚ ਗਿਆ ਰਿਲਾਇੰਸ ਤੇ, ਉਹਦਾ ਨਾਂ ਦੱਸੋ।
ਹਾਂਜੀ ਹਾਂਜੀ, ਘੋੜੇ ਦਾ ਨਾਂ ਸੀ ਜੀ ਮਜਨੂ, ਮੱਜੂ ਕੀ ਬਲੱਡ ਲਾਈਨ ਦਾ ਸੀ, ਖਲੀ ਘੋੜੇ ਦਾ ਬੱਚਾ ਸੀ ਗੁਰਪ੍ਰੀਤ ਬਾਈ ਵਾਲੇ ਦਾ, ਐਡਮ ਘੋੜੇ ਦਾ ਦੋਹਤਾ ਸੀ।
ਹਾਂ ਹਾਂ, ਠੀਕ ਹੈ। ਹੂੰ
ਤੇ ਆਪਾਂ ਰੱਖਿਆ ਉਹਨੂੰ ਸਾਢੇ ਪੰਜ ਛੇ ਸਾਲ, ਉਦੋਂ ਬਾਅਦ ਉਹ ਰਿਲਾਇੰਸ 'ਚ ਚਲਿਆ ਗਿਆ।
ਹੂੰ ਹੂੰ
ਅੱਜ ਉਹਨੂੰ ਤਿੰਨ ਸਾਲ ਤੇ ਅਠਾਈ ਦਿਨ ਹੋ ਗਏ ਰਿਲਾਇੰਸ 'ਚ ਗਏ।
ਹੂੰ ਤੇ ਡਾਕਟਰ ਸਾਹਿਬ, ਉਸ ਨੇ ਇਸ ਫਾਰਮ ਨੂੰ ਰੰਗ ਭਾਗ ਲਾਏ, ਜੇ ਮੈਂ ਸੱਚ ਹਾਂ ਤੇ।
ਹਾਂਜੀ ਹਾਂ, ਉਸੇ ਘੋੜੇ ਉਸ ਉਸੇ ਘੋੜੇ ਦੇ ਨਾਲ ਹੀ ਅਸੀਂ ਫਾਰਮ ਤਿਆਰ ਕਰਿਆ।
ਹੂੰ
ਉਸੇ ਘੋੜੇ ਜਿੱਦੇ ਅਸੀਂ ਉਹ ਘੋੜਾ ਲਿਆ, ਉਦੇ ਅਸੀਂ ਇਹ ਥਾਂ ਲਿਆ ਸੀ ਤਿੰਨ ਕਨਾਲਾਂ।
ਜੀ ਜੀ
ਉਦੋਂ ਬਾਅਦ ਹੌਲੀ ਹੌਲੀ ਚੱਲਦਾ ਗਿਆ ਸਿਸਟਮ, ਤੇ ਜਿੱਦੇ ਘੋੜਾ ਵੇਚਿਆ ਉਦੇ ਅਸੀਂ ਅੱਧਾ ਕੁ ਫਾਰਮ ਤਿਆਰ ਸੀ, ਜਦੋਂ ਵੇਚ ਵੇਚਤਾ ਫਿਰ ਸਾਡਾ ਪੂਰਾ ਫਾਰਮ ਤਿਆਰ ਹੋ ਗਿਆ ਜੀ।
ਹੂੰ ਹੂੰ ਡਾਕਟਰ ਸਾਹਿਬ, ਇੱਕ ਚੀਜ਼ ਦੇਖੀ ਮੈਂ ਕਿ ਮੇਰੇ ਵਰਗਾ ਕੋਈ ਹੋਵੇ, ਉਹਨੇ ਘੋੜਾ ਰੱਬ ਨੇ ਉਹਨੂੰ, ਜਿਵੇਂ ਤੁਹਾਡੇ ਕੋਲ ਮਜਨੂ ਸੀਗਾ ਹੈਨਾ, ਮੰਨ ਕੇ ਚੱਲੋ ਕਿ ਕੋਈ ਚੰਗੇ ਪੈਸੇ ਵੱਟ ਲਏ ਮੈਂ, ਤਾਂ ਮੈਂ ਕਹਿਣਾ ਯਾਰ ਛੱਡ ਪਰੇ ਆ ਘੋੜਿਆਂ ਘਾੜਿਆਂ ਦਾ ਕੰਮ, ਐਫ ਡੀ ਕਰਾ ਕੇ ਜਾਂ ਜ਼ਮੀਨ ਲੈ ਕੇ ਆਪਾਂ ਸਾਈਡ 'ਚ ਹੁੰਦੇ ਆ।
ਹਾਂਜੀ ਹਾਂਜੀ।
ਤੁਸੀਂ ਫਾਰਮ ਤੇ ਲਾਤੇ ਸਾਰੇ ਪੈਸੇ।
ਤੇ ਫਾਰਮ ਤੇ ਇੱਕ ਘੋੜਾ ਵੇਚ ਕੇ ਫਾਰਮ ਤੇ ਆਪਾਂ ਚਾਰ ਘੋੜੇ ਆ ਹੁਣ ਆਪਣੇ ਕੋਲੇ, ਤੇ ਚਾਰ ਪੰਜ ਜਾਨਵਰ ਦੂਜੇ ਆ।
ਹਾਂ
ਜੇ ਹੁਣ ਆਪਾਂ ਐਫ ਡੀ ਕਰਾਉਂਦੇ ਤਾਂ ਫਿਰ ਐਫ ਡੀ ਰਹਿ ਜਾਂਦੀ ਇਕੱਲੀ।
ਹਾਂ, ਐਫ ਡੀ ਰਹਿ ਜਾਂਦੀ।
ਹਾਂ, ਉਹ ਐਫ ਡੀ ਕੰਮ ਨਹੀਂ ਨਾ ਕਰਦੀ। ਜਿਹੜੀ ਆਹ ਚੀਜ਼ ਹੈ, ਇਹ ਸਵਾਦ ਆਉਂਦਾ ਜਿਹੜਾ ਜ਼ਿੰਦਗੀ ਜਿਉਣ ਦਾ ਤੇ ਨਜ਼ਾਰੇ ਲੈਣ ਦਾ, ਉਹ ਐਫ ਡੀ ਨਹੀਂ ਨਾ ਜਾਂਦੀ।
ਹਾਂ। ਹੂੰ ਹੂੰ ਹੂੰ
ਪੈਸੇ ਕਦੇ ਨਾਲ ਨਹੀਂ ਜਾਂਦੇ ਬਾਈ ਕਿਸੇ ਦੇ, ਇੱਥੇ ਹੀ ਰਹਿ ਜਾਂਦੇ ਆ।
ਹੂੰ
ਸ਼ੌਂਕ ਆ ਉਹਦੇ ਪਕਾ ਲੈਣੇ ਚਾਹੀਦੇ ਆ। ਤੇ ਇਹ ਮੰਨ ਕੇ ਚੱਲੋ ਵੀ ਥੋੜ੍ਹਾ ਸਮਾਂ ਹੁੰਦਾ ਬੰਦੇ ਕੋਲੇ ਸ਼ੌਂਕ ਪਕਾਉਣ ਨੂੰ, ਤੇ ਜਦੋਂ ਬੰਦਾ ਬੁੜਾ ਹੋ ਜਾਂਦਾ, ਗੋਡੇ ਗਾਡੇ 'ਚ ਦੁਖਣ ਲੱਗ ਜਾਂਦਾ, ਫਿਰ ਮੁੜ ਕੇ ਕੋਈ ਸ਼ੌਂਕ ਸ਼ੌਂਕ ਨਹੀਂ ਪੂਰੇ ਹੁੰਦੇ।
ਹੂੰ ਆ ਸੁਣ ਲਓ।
ਇਹ ਵੀ ਟਾਈਮ ਟਾਈਮ ਵਿਚਾਰ ਲੈਣਾ ਚਾਹੀਦਾ।
ਹੂੰ
ਜਿੰਨਾ ਸ਼ੌਂਕ ਹੋ ਸਕਦਾ, ਜਿੰਨਾ ਵਧੀਆ ਸ਼ੌਂਕ ਨਜ਼ਾਰੇ ਨਾਲ ਆਪਦਾ ਪੂਰਾ ਕਰੋ।
ਹੂੰ
ਦੁਨੀਆ ਤਾਂ ਕੁਛ ਨਾ ਕੁਛ ਬੋਲਦੀ ਰਹਿੰਦੀ ਆ, ਇਹ ਦੁਨੀਆ ਮਗਰ ਚੱਲ ਕੇ ਆਪਦੇ ਸ਼ੌਂਕ ਪੂਰੇ ਨਹੀਂ ਹੁੰਦੇ ਜੀ।
ਹੂੰ ਪੂਰੇ ਨਹੀਂ ਹੁੰਦੇ, ਬਿਲਕੁਲ ਸਹੀ ਕਿਹਾ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ, ਇਸ ਲਈ ਆਪਣੇ ਫਾਰਮ ਤੇ ਕਿੰਨੇ ਘੋੜਾ ਘੋੜੀਆਂ ਨੇ?
ਚਾਰ ਘੋੜੇ ਆ ਜੀ ਇਸ ਟਾਈਮ ਆਪਣੇ ਕੋਲੇ, ਦੋ ਨੁਕਰੇ ਹੋ ਗਏ।
ਹੂੰ ਹੂੰ
ਇੱਕ ਤਾਂ ਆਪਣੇ ਕੋਲੇ ਭੀਮ ਹੈ, ਅਰਜਨ ਰੌਲੀ ਵਾਲੇ ਦਾ, ਤੇ ਚਗਾਵੇਂ ਪਿੰਡ ਜੰਮਿਆ ਸੀ ਦਰਸ਼ਨ ਭਲਵਾਨ ਦੇ ਘਰੇ, ਤੇ ਹੁਣ ਆਪਾਂ ਸੇਵਾ ਨਿਭਾ ਰਹੇ ਹਾਂ ਉਹਦੀ।
ਹੂੰ ਹੂੰ ਹਾਂ
ਤੇ ਆਪਣੇ ਕੋਲੇ ਹੋ ਗਿਆ ਪੰਜ ਸਾਲ ਦੇ ਏੜ ਗੇੜ, ਤੇ ਆਪਣੇ ਕੋਲੇ ਆ ਚੰਗੇ ਵਧੀਆ ਰਿਜ਼ਲਟ ਆ ਗਏ, ਤੇ ਸੋਹਣਾ ਘੋੜਾ ਜੀ।
ਹਾਂ ਹਾਂ ਹੈ ਵੀ ਡਾਕਟਰ ਸਾਹਿਬ ਭਲਵਾਨਾਂ ਵਰਗਾ ਹੀ ਘੋੜਾ
ਹਾਂ, ਭਲਵਾਨਾਂ ਵਰਗਾ ਜੀ, ਇਹ 'ਚ ਕੋਈ ਸ਼ੱਕ ਨਹੀਂ।
ਹੈ।
ਜੈ ਜੈ ਦਾ ਬਾਪ ਹੈ, ਉਹੋ ਜਿਹਾ ਹੀ ਇਹ ਹੈ ਜੀ।
ਨਾ ਵੀ ਪੂਰਾ ਤੁਸੀਂ ਸੋਚ ਕੇ ਰੱਖਿਆ ਭੀਮ ਸੇਨ, ਹੈ ਨਾ?
ਹਾਂ, ਆਪਾਂ ਨਾਮ ਭੀਮ ਸੈਨ ਤਾਂ ਹੀ ਰੱਖਿਆ ਸੀਗਾ ਜੀ।
ਕੀ ਸੋਚ ਕੀ ਤੁਸੀਂ ਪਹਿਲੇ ਆਬਜ਼ਰਵ ਕਰ ਲਿਆ ਡਾਕਟਰ ਸਾਹਿਬ ਕਿ ਇਹ ਵਧੀਆ ਨਿਕਲੂਗਾ, ਮਲ ਨਿਕਲੂਗਾ ਘੋੜਾ?
ਨਹੀਂ ਨਹੀਂ ਨਹੀਂ, ਇਹਦਾ ਨਾ ਇੱਕ ਬਾਈ ਸਾਡੇ ਗੋਰਾ ਹੈਗਾ ਪੱਕੇ ਤੋਂ, ਉਹਨਾਂ ਨੇ ਨਾਂ ਰੱਖਿਆ ਸੀ ਦੁਰਯੋਧਨ ਘੋੜੇ ਦਾ, ਨੁਕਰਾ ਸੀ ਉਹਨਾਂ ਕੋਲੇ।
ਹਾਂ। ਹੂੰ ਹੂੰ ਦੁਰਯੋਧਨ, ਅੱਛਾ,
ਤੇ ਉਹਨੂੰ ਦੇਖ ਕੇ ਉਹ ਤੋਂ ਮੋਟੀਵੇਟ ਹੋ ਕੇ ਮੈਂ ਕਿਹਾ ਯਾਰ ਬਾਈ ਨੇ ਦੁਰਯੋਧਨ ਰੱਖਣਾ, ਆਪਣਾ ਭੀਮ ਰੱਖ ਦਿੰਦੇ ਆ।
ਆ ਚੰਗੀ ਗੱਲ।
ਅਸੀਂ ਉਸ ਨੂੰ ਦੇਖ ਕੇ ਭੀਮ ਰੱਖਿਆ ਸੀਗਾ।
ਤੇ ਡਾਕਟਰ ਸਾਹਿਬ, ਕਿੰਨੀ ਉਮਰ ਹੋ ਗਈ ਭੀਮ ਦੀ?
ਭੀਮ ਦੀ ਪੰਜ ਸਾਲ ਦੇ ਆਸੇ-ਪਾਸੇ ਹੋ ਗਈ ਜੀ।
ਅੱਛਾ, ਰਿਜ਼ਲਟ ਕਿਵੇਂ ਦੇ ਆ ਰਹੇ ਇਹਦੇ?
ਬਹੁਤ ਸੋਹਣੇ ਆ ਰਹੇ, ਬਹੁਤ ਸੋਹਣੇ, ਬਹੁਤ ਚੰਗੇ, ਵਧੀਆ ਸਰਾ।
ਹਾਂ, ਅੱਛਾ, ਸਿਰਾ ਬਾਪ ਤੇ ਆ ਰਹੇ ਸਾਰੇ?
ਹਾਂ ਜੀ, ਹਾਂ, ਬਾਪ ਤੇ ਜੀ ਸੋਹਣੇ ਆ ਰਹੇ ਆ ਕੰਨਾਂ ਕੁੰਨਾਂ ਦੇ, ਹੋਰ ਚੰਗੇ ਰਿਜ਼ਲਟ ਆ ਰਹੇ ਆ।
ਹਾਂ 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 ਤੇ ਕੱਦ ਕੁੱਦ ਕਿਵੇਂ ਦੇ ਕਰ ਰਿਹਾ ਪਿਓ?
ਕੱਦ ਵਧੀਆ ਕਰ ਰਹੇ ਆ ਜੀ। ਇੱਕ ਬੱਚਾ ਤਿਆਰ ਕਰੀ ਜਾਂਦੇ ਝੌਂਪੜੇ ਹਰਿਆਣੇ 'ਚ, ਉਹਦਾ ਚੰਗਾ ਬਛੇਰਾ ਤਿਆਰ ਹੋ ਰਿਹਾ।
ਹੂੰ ਹੂੰ
ਹੋਰ ਵੀ ਬਾਕੀ ਬਛੇਰੀਆਂ ਬਛੂਰੀਆਂ ਬਹੁਤ ਆ ਗਈਆਂ ਜੀ, ਘੱਟੋ ਘੱਟ ਸੱਠ ਪੈਂਹਠ ਬੱਚੇ ਆ ਗਏ ਹੋਣੇ।
ਹੂੰ ਹੂੰ
ਹਾਂ, ਚੰਗੇ ਰਿਜ਼ਲਟ ਆ ਜੀ, ਚੰਗੇ ਬੱਚੇ ਆ।
ਠੀਕ ਹੈ।
ਮੇਲੇ ਤੇ ਚੰਗੇ ਵਿਕੇ ਜਾਨਵਰ ਐਤਕੀ ਆਪਣੇ ਘੋੜੇ ਦੇ ਬਛੇਰੀਆਂ ਫਿਰ।
ਹੂੰ ਹੂੰ ਹੂੰ। ਹੁਣ ਦੂਜੇ ਚੋਬਰ ਦੀ ਗੱਲ ਦੱਸੋ ਮੈਨੂੰ, ਕਿਹੜਾ ਉਹ?
ਦੂਜਾ ਆਪਣੇ ਕੋਲੇ ਹੈਗਾ ਜੀ ਮੱਝੂ ਕੀ ਲੈਣ ਦਾ ਆਪਣਾ ਮਜਨੂ ਘੋੜੇ ਦਾ, ਤੇ ਕਿੰਗ ਮਜਨੂ ਦਾ ਨਾਂ ਹੈ, ਅਬਲਖ ਉਹਦਾ ਰੰਗ ਹੈ ਜੀ।
ਹੂੰ ਹੂੰ ਹੂੰ
ਤੇ ਇਕਤਾਲੀ ਇਕਤਾਲੀ ਮਹੀਨੇ ਉਹਦੀ ਉਮਰ ਹੋ ਗਈ ਜੀ, ਇਕਤਾਲੀ ਬਿਆਲੀ ਮਹੀਨੇ, ਤੇ ਛਿਆਹਠ ਦੇ ਆਸੇ-ਪਾਸੇ ਪਹੁੰਚ ਗਿਆ ਜੀ।
ਹੂੰ ਹੂੰ ਹੂੰ
ਤੇ ਬਾਕੀ ਰਿਜ਼ਲਟ ਉਹਦੇ ਵੀ ਦੋ ਆਏ ਆ ਹਜੇ, ਤੇ ਦੋਨੇ ਬਸ਼ੇਰੀਆਂ ਆਈਆਂ।
ਹੂੰ ਹੂੰ
ਇੱਕ ਹੁਣ ਘੋੜੀ ਬਾਈ ਗਿੰਨੀ ਦੀ ਸੂਣ ਵਾਲੀ ਆ ਡੱਬ ਵਾਲੀ, ਉਹ ਅੱਜ ਸਵੇਰ 'ਚ ਹੁਣ ਦੇਖਦੇ ਆ ਪ੍ਰਮਾਤਮਾ ਉਧਰ ਕੀ ਕਿਰਪਾ ਕਰਦਾ।
ਹੂੰ ਅੱਛਾ, ਅੱਜ ਕੱਲ੍ਹ 'ਚ ਹੀ ਸੂਣ ਵਾਲੀ ਹੈ।
ਹਾਂ ਹਾਂ, ਬਸ ਥੋੜ੍ਹੇ ਦਿਨਾਂ 'ਚ।
ਚਲੋ ਬਾਬਾ ਮਿਹਰ ਕਰੇ।
ਹਾਂਜੀ ਹਾਂਜੀ।
ਤੇ ਤੀਜੇ ਚੋਬਰ ਦੀ ਗੱਲ ਦੱਸੋ ਮੈਨੂੰ।
ਤੀਜਾ ਸਾਡੇ ਕੋਲੇ ਕੈਪਟਨ ਸਾਹਿਬ ਸਾਡੇ ਦੁਬਾਰੇ ਵਾਪਸ ਆ ਗਏ ਜੀ ਉਹ।
ਉਹਦੀ ਉਹਦੀ ਗੱਲ ਬਾਅਦ ਚ ਕਰਦੇ ਆ, ਹੱਲੇ ਪੂਰੀ ਵੀਡੀਓ ਦੇਖੋ, ਲਾਸਟ ਕੈਪਟਨ ਦੇ ਦਰਸ਼ਨ ਕਰਾਣੇ ਤੁਹਾਨੂੰ, ਉਹਦੀ ਨਾ ਜ਼ਿਕਰ ਕਰਿਓ, ਉਹ ਤੇ ਬਾਹਲਾ ਸਿਰਾ।
ਹਾਂ, ਚਲੋ।
ਉਹ ਤੇ ਕਹਿੰਦੇ ਆ ਫਾਰਮ ਦਾ ਇੱਕ ਕਹਿ ਲਈਏ ਕੈਪਟਨ ਹੈ, ਕਹਿੰਦੇ ਨੇ ਜਾਂ ਇੰਡੀਆ ਟੀਮ ਦਾ ਕੈਪਟਨ ਹੈ ਕਿਸੇ ਟੀਮ ਦਾ, ਉਹ ਫਾਰਮ ਦਾ ਕੈਪਟਨ ਹੈ, ਉਹਦੇ ਉਹਦੇ ਦਿਦਾਰੇ ਬਾਅਦ ਚ ਕਰਾਣੇ ਆ।
ਹਾਂਜੀ ਹਾਂਜੀ, ਓਕੇ ਜੀ, ਓਕੇ
ਹੁਣ ਤੀ ਹੁਣ ਤੀਜੀ ਦੱਸੋ ਤੁਹਾਨੂੰ।
ਓਕੇ। ਪਹਿਲ ਹੁਣ ਸਾਡੇ ਕੋਲੇ ਇੱਕ ਆਪਣੇ ਕੋਲੇ ਹੈ ਉਦੇਵੀਰ।
ਉਹਦੇ ਵੀਰ।
ਉਦੇਵੀਰ ਹੈ ਸੁਲਤਾਨ ਭਾਗਸਰ ਵਾਲੇ ਵੱਡੇ ਘੋੜੇ ਦਾ ਬੱਚਾ, ਹਾਥੀ ਦਾ ਭਰਾ।
ਅੱਛਾ, ਠੀਕ ਹੈ।
ਠੀਕ ਹੈ ਜੀ, ਉਹ ਅਸੀਂ ਤਿਆਰ ਕਰ ਰਹੇ ਹਾਂ। ਉਹ ਆਪਣਾ ਹੋ ਗਿਆ ਚੌਵੀ ਮਹੀਨੇ ਤੇ ਅੱਜ ਤੀਹ ਦਿਨਾਂ ਦਾ।
ਡਾਕਟਰ ਸਾਹਿਬ ਘੋੜਾ ਬਣੀ ਬੈਠਾ ਉਹ ਤੇ।
ਹਾਂ, ਉਹਦਾ ਤਰੇਹਠ ਦੇ ਆਸੇ-ਪਾਸੇ ਕੱਦ ਹੋ ਗਿਆ ਜੀ, ਤੇ ਚੰਗਾ ਘੋੜਾ ਤਿਆਰ ਹੋ ਜਾਊਗਾ ਜੀ।
ਹਾਂ, ਨਖਰਾ ਵਾਲਾ ਘੋੜੇ 'ਚ।
ਹਜੇ ਇੱਕ ਤਾਂ ਬੱਚਾ ਹੀ ਆ, ਉਹ ਚੰਗਾ ਤਿਆਰ ਹੋ ਜਾਊਗਾ ਜੀ ਬਾਬੇ ਦੀ ਕਿਰਪਾ ਨਾਲ।
ਹੂੰ ਹੂੰ ਤੇ ਡਾਕਟਰ ਛੱਡਣਾ ਸ਼ੁਰੂ ਕਰਤਾ।
ਨਾ ਨਾ ਜੀ ਨਾ, ਹਜੇ ਨਹੀਂ ਛੱਡਦੇ ਜੀ, ਹਜੇ ਅਸੀਂ ਉਹਨੂੰ ਪੰਜ ਛੇ ਮਹੀਨੇ ਨਹੀਂ ਛੱਡਦੇ।
ਅੱਛਾ, ਉਹਦਾ ਕਾਰਨ
ਹਾਂਜੀ, ਬਸ ਹਜੇ ਮੈਚੁਰ ਹੋਣ ਦਿਓ ਜੀ, ਹੋਰ ਦੋ ਦੰਦ ਹੋਣ ਦਿਓ, ਦੋ ਦੰਦ ਹੋਏ ਤੋਂ ਬਾਅਦ ਛੱਡਾਂਗੇ।
ਡਾਕਟਰ ਸਾਹਿਬ ਕਈ ਤੇ ਚੌ ਚੌਵੀ ਚੌਵੀ ਮਹੀਨੇ ਦੇ ਛੱਡੀ ਜਾਂਦੇ ਆ।
ਉਹ ਆਪਦੀ ਆਪਦਾ ਸਿਸਟਮ ਆ। ਹੁਣ ਆਪਣੇ ਕੋਲੇ ਭੀਮ ਹੈਗਾ, ਨਹੀਂ ਤਾਂ ਜੇ ਨਾ ਹੁੰਦਾ ਤਾਂ ਛੱਡ ਦਿੰਦੇ।
ਹਾਂ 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 ਕੋਈ ਕੋਈ ਵੈਸੇ ਫਰਕ ਨਹੀਂ ਪੈਂਦਾ?
ਹੁਣ ਆਪਣੇ ਕੋਲੇ ਘੋੜਾ ਹੈਗਾ ਨਾ।
ਵੈਸੇ ਇੱਕ ਨੌਲੇਜ ਦੀ ਗੱਲ ਕਰ ਰਿਹਾ ਮੈਂ, ਫਰਕ ਤੇ ਨਹੀਂ ਪੈਂਦਾ?
ਨਹੀਂ, ਇੱਕ ਅੱਧੀ ਘੋੜੀ ਤੇ ਛੱਡ ਸਕਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਆਪਾਂ ਛੱਡਦੇ ਨਹੀਂ ਹਜੇ।
ਹਾਂ ਹਾਂ ਉਹ ਵੈਸੇ ਗਰੋਥ 'ਚ ਫਰਕ ਪੈਂਦਾ ਕੋਈ ਉਹਦੇ ਜੇ ਆਪਾਂ ਛੱਡ ਦਈਏ?
ਤਿਆਰ ਹੁੰਦਾ ਜੀ ਘੋੜਾ।
ਅੱਛਾ, ਜਿੱਦਾਂ
ਹਾਂ, ਇੱਕ ਅੱਧੀ ਘੋੜੀ ਤੇ ਛੱਡਿਆ ਜਾਵੇ ਤਾਂ ਘੋੜਾ ਜ਼ਿਆਦਾ ਤਿਆਰ ਹੁੰਦਾ, ਸੋਹਣਾ ਤਿਆਰ ਹੋ ਜਾਂਦਾ ਜੀ।
ਹਾਂ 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 ਇਹ ਮਤਲਬ ਜਿੱਦਾਂ ਆਪਾਂ ਟੀਨ ਏਜ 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 ਹੁੰਦੀ ਦੀ, ਜਿੱਦਾਂ ਆਪਣੀ ਬੰਦਿਆਂ ਦੀ ਹੁੰਦੀ ਹੈ ਪੰਦਰਾਂ ਤੋਂ ਲੈ ਕੇ ਉੱਨੀ ਵੀਹ ਸਾਲ 'ਚ।
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ, ਛੱਡ ਸਕਦੇ ਹਾਂ ਜੀ ਆਪਾਂ।
ਓਕੇ, ਠੀਕ ਹੈ ਡਾਕਟਰ ਸਾਹਿਬ।
ਬਾਕੀ ਆਪਣੇ ਕੋਲੇ ਇੱਕ ਘੋੜੀ ਹੈ, ਕਾ ਕਾਲੇ ਕਾਂਟੇ ਦੀ ਪੋਤੀ ਹੈ, ਕੋਹੇਨੂਰ ਘੋੜੇ ਦੀ ਹੈ, ਬਰੂਡ ਮੇਅਰ ਹੈ ਤੇ ਚੰਗੇ ਬੱਚੇ ਦੇ ਰਹੀ ਹੈ।
ਹੂੰ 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 ਠੀਕ ਹੈ,
ਅਬਲਖ ਬਸ਼ੇਰੀ ਵੀ ਉਸੇ ਘੋੜੀ ਦੀ ਹੈ, ਜਿਹੜੀ ਹੁਣ ਆਪਣੀ ਸ਼ੋਅ ਵਿਨਰ ਬਸ਼ੇਰੀ ਹੋਈ ਹੈ ਕੇਸਰ।
ਠੀਕ ਹੈ। ਹਾਂ ਹਾਂ
ਹੁਣ ਮੋਗੇ ਤੋਂ ਉਹ ਪੰਜਵੇਂ ਨੰਬਰ 'ਤੇ ਆਈ ਸੀ ਤੇ ਹਨੂੰਮਾਨਗੜ੍ਹ ਤੋਂ ਤੀਜੇ ਨੰਬਰ 'ਤੇ ਆਈ ਹੈ।
ਹਾਂ ਹੂੰ
ਪਿਛਲੇ ਸਾਲ ਜਗਰਾਉਂ ਤੋਂ ਉਹ ਛੇਵੇਂ ਨੰਬਰ 'ਤੇ ਆਈ ਸੀ।
ਹੂੰ
ਤੇ ਉਹ ਸੁਲਤਾਨ ਘੋੜੇ ਦੀ ਹੈ, ਡੱਬ ਵਾਲੀ ਵਾਲੇ ਦੀ ਉਹਦੀ ਬੱਚੀ ਹੈ।
ਓਏ ਹੋਏ ਹੋਏ ਹੋਏ, ਸੁਲਤਾਨ, ਕਿਆ ਬਾਤ,
ਤੇ ਜਿਹਨੇ ਜਿਹੜੇ ਘੋੜੇ ਦੇ ਗੈਰੀ ਬਾਈ ਨੇ ਪੈਸੇ ਲਾਏ ਸੀ ਥੋੜ੍ਹੇ ਦਿਨ ਪਹਿਲਾਂ ਵੀਡੀਓ ਤੇ।
ਸੁਲਤਾਨ ਨਾ ਲਿਆ ਨਾ, ਇੱਕ ਸੀ ਆਰ ਤੋਂ ਉੱਪਰ ਹੀ ਲਾਇਆ ਸੀ ਉਹਨਾਂ ਨੇ, ਡੇਢ ਸੀ ਆਰ ਲਾਤਾ।
ਹਾਂ ਹਾਂ, ਡੇਢ ਸੀ ਆਰ ਲਾਤਾ ਸੀਗਾ ਜੀ, ਤੇ ਚੰਗੇ ਪੈਸੇ ਲੱਗੇ ਉਹ ਘੋੜੇ ਦੇ, ਉਹਦੀ ਬੱਚੀ ਹੈ ਜੀ ਆਪਣੇ ਕੋਲੇ ਉਹ।
ਉਹ ਘੋੜਾ ਵੀ ਡਾਕਟਰ ਸਾਹਿਬ ਸਿਰਾ ਉਹ ਹੈਨਾ,
ਹਾਂ, ਤੇ ਅੱਜ ਸਹੀ ਇੱਕ ਦਿਨ ਘੱਟ ਤਿੰਨ ਸਾਲ ਦੀ ਹੋ ਗਈ ਉਹ।
ਤਿੰਨ ਸਾਲ ਦੀ ਹੋ ਗਈ।
ਹਾਂ, ਇਕੱਤੀ ਇਕੱਤੀ ਜਨਵਰੀ ਦਾ ਜਨਮ ਆ ਉਹਦਾ ਜੀ।
ਕੱਦ ਕਿੰਨਾ ਕੱਦ ਕਿੰਨਾ ਕਰ ਗਈ ਜੀ?
ਕੱਦ ਉਹ ਚੌਂਹਠ ਪਲੱਸ ਕਰ ਗਈ।
ਠੀਕ ਹੈ।
ਹਾਂਜੀ,
ਤੇ ਡਾਕਟਰ ਸਾਹਿਬ ਉਹ ਮਤਲਬ ਕਿੰਨੀ ਖੁਸ਼ੀ ਹੋਈ ਤੁਹਾਨੂੰ ਜਦੋਂ ਉਹ ਇਨਾਮ ਲੈ ਕੇ?
ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਾਂ ਤਾਂ ਸਾਰੇ ਜਾਨਵਰਾਂ ਨਾਲ ਹੀ ਖੁਸ਼ੀ ਹੁੰਦੀ ਹੈ। ਹੁਣ ਉਹ ਤਾਂ ਬਾਕੀ ਸਾਡੀ ਚੱਲ ਐਂ ਵੀ ਸਾਡਾ ਨਾਂ ਕਰਿਆ ਉਹਨੇ ਬਹੁਤ ਜ਼ਿਆਦਾ।
ਹਾਂ,
ਅਸੀਂ ਵੀ ਅੱਠ ਦਸ ਸਾਲਾਂ ਬਾਅਦ ਕਿਤੇ ਜਾ ਕੇ ਦੁਬਾਰੇ ਸ਼ੋਅ 'ਚ ਆਏ ਹਾਂ ਜੀ।
ਅੱਛਾ, ਉਹਦਾ ਕਾਰਨ?
ਹਾਂ, ਪਹਿਲਾਂ ਅਸੀਂ ਪੀ ਡੀ ਐਫ 'ਤੇ ਜਾਂਦੇ ਰਹੇ ਹਾਂ ਜੀ, ਜਦੋਂ ਦੋ ਹਜ਼ਾਰ ਸੋਲਾਂ 'ਚ ਸਾਡੇ ਕੋਲੇ ਬਾਦਲ ਘੋੜਾ ਹੁੰਦਾ ਸੀ, ਤੇ ਉਦੋਂ ਅਸੀਂ ਪੀ ਡੀ ਐਫਾਂ 'ਚ ਨੰਬਰ ਸਾਡਾ ਆਉਂਦਾ ਸੀ ਵਧੀਆ, ਪਹਿਲਾ ਦੂਜਾ ਆ ਜਾਂਦਾ ਸੀ।
ਹਾਂ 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 ਹੂੰ ਹੂੰ
ਉਦੋਂ ਬਾਅਦ ਫਿਰ ਅਸੀਂ ਘੋੜਾ ਸੋਲਾਂ 'ਚ ਵੇਚਤਾ ਸੀ ਲੋਕ ਲੋਕਡਾਊਨ ਵੇਲੇ।
ਹੂੰ ਹੂੰ
ਫਿਰ ਉਦੋਂ ਬਾਅਦ ਸਾਡੇ ਤੋਂ ਘੋੜੇ ਨਹੀਂ ਤਿਆਰ ਹੋਇਆ। ਘੋੜਾ ਤਿਆਰ ਹੋਇਆ ਮਜਨੂੰ, ਤਾਂ ਉਹਦੇ ਵਾਸਤੇ ਵਿਚਾਰੇ ਵਾਸਤੇ ਕਦੇ ਲੋਕਡਾਊਨ ਲੱਗ ਗਿਆ, ਕਦੇ ਕੁਛ ਲੱਗ ਗਿਆ, ਉਹ ਕਿਸੇ ਸ਼ੋਅ 'ਚ ਹੀ ਨਹੀਂ ਜਾ ਸਕਿਆ, ਉਹਨੂੰ ਸ਼ੋਅ ਹੀ ਨਹੀਂ ਮਿਲਿਆ, ਪ੍ਰਾਪਤ ਹੋਇਆ ਦੇਖਣਾ।
ਹੂੰ ਉਹ ਤੇ ਚਲੋ ਰਿਲਾਇੰਸ ਰਿਲਾਇੰਸ ਦੀ ਚੰਗੇ।
ਉਹ ਰਿਲਾਇੰਸ 'ਚ ਹੀ ਚਲਾ ਗਿਆ, ਸ਼ੋਅ ਨਹੀਂ ਦੇਖਿਆ ਉਹਨੇ।
ਤੇ ਸੱਜਣੋ, ਮੈਨੂੰ ਪਤਾ ਕਿ ਤੁਹਾਨੂੰ ਨਜ਼ਾਰਾ ਆਈ ਜਾਂਦਾ ਵੀਡੀਓ ਦੇਖਣ ਦਾ, ਕਿਉਂਕਿ ਡਾਕਟਰ ਸਾਹਿਬ ਦੇ ਘੋੜੇ ਬਹੁਤ ਹੀ ਬਾਕਮਾਲ ਨੇ, ਬੜੀ ਹੀ ਸੋਹਣੀ ਕਲੈਕਸ਼ਨ ਰੱਖੀ ਹੈ। ਤਾਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਜੀ ਕੈਪਟਨ ਸਟੈਲੀਅਨ ਕੈਪਟਨ ਮੱਝੂ ਕੇ ਲੈਣ ਦਾ ਬਹੁਤ ਹੀ ਸੋਹਣਾ ਚੋਟੀ ਦਾ ਪ੍ਰੋਡਿਊਸਰ ਹੈ। ਅਗਲੀ ਵੀਡੀਓ 'ਚ ਆਪਾਂ ਇਹਦੇ ਦਰਸ਼ਨ ਦਿਦਾਰੇ ਕਰਾਵਾਂਗੇ। ਤੇ ਹਾਂ, ਇੱਕ ਸੇਲ ਵਾਲਾ ਡਾਕਟਰ ਸਾਹਿਬ ਕੋਲ ਬਸ਼ੇਰੀ ਖੜੀ ਹੈ, ਉਹਦੇ ਵੀ ਦਰਸ਼ਨ ਦਿਦਾਰੇ ਕਰਾਉਂਦੇ ਆ ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ।